Punjab A M P M ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੀਂਹ ਨੂੰ ਲੈ ਕੇ ਇੱਕ ਖਾਸ ਅਪਡੇਟ ਦੇ ਨਾਲ ਤੁਹਾਡੇ ਨਾਲ ਜੁੜ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ ਵਿੱਚ ਬੀਤੀ ਰਾਤ ਕੁਝ ਇਲਾਕਿਆਂ ਦੇ ਵਿੱਚ ਬਰਸਾਤ ਹੈ ਦਰਜ ਕੀਤੀ ਗਈ। ਬਰਸਾਤ ਕਾਫੀ ਘੱਟ ਦਰਜ ਕੀਤੀ ਗਈ, ਯਾਨੀ ਕਿ ਮੌਸਮ ਵਿਭਾਗ ਦੀ ਭਵਿੱਖਬਾਣੀ ਦੇ ਅਨੁਸਾਰ ਜੋ ਸੰਭਾਵਨਾਵਾਂ ਮੌਸਮ ਵਿਭਾਗ ਦੇ ਵੱਲੋਂ, ਉਸ ਹਿਸਾਬ ਦੇ ਨਾਲ ਬਾਰਿਸ਼ ਹੈ ਜੋ ਨਹੀਂ ਹੋ ਪਾਈ, ਯਾਨੀ ਕਿ ਪੰਜਾਬ ਦੇ ਵਿੱਚ ਅਜੇ ਵੀ ਮੌਸਮ ਹੈ ਜੋ ਬੇਹੱਦ ਗਰਮ ਬਣਿਆ ਹੋਇਆ ਹੈ, ਜਿਸ ਕਰਕੇ ਗਰਮੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਬੀਤੇ ਦਿਨਾਂ ਦੇ ਵਿੱਚ ਬਰਸਾਤ ਸਹੀ ਤਰੀਕੇ ਦੇ ਨਾਲ ਨਾ ਪੈਣ ਕਰਕੇ ਲਗਭਗ ਤਾਪਮਾਨ ਦੇ ਵਿੱਚ ਦੋ ਪੁਆਇੰਟ ਦੋ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਤੇ ਘੱਟ ਤੋਂ ਘੱਟ ਤਾਪਮਾਨ ਦੇ ਵਿੱਚ ਵੀ ਜੋ ਵਾਧਾ ਹੈ ਦਰਜ ਕੀਤਾ ਗਿਆ, ਯਾਨੀ ਕਿ ਬਾਰਿਸ਼ਾਂ ਬਾਰਿਸ਼ਾਂ ਨੇ ਜੋ ਜ਼ਿਆਦਾ ਨਹੀਂ ਪੈ ਰਹੀਆਂ। ਮੌਨਸੂਨ ਪੰਜਾਬ ਦੇ ਵਿੱਚ ਕਾਫੀ ਜੋ ਢਿੱਲਾ ਦਿਖਾਈ ਦੇ ਰਿਹਾ, ਜਿਸ ਕਰਕੇ ਪੰਜਾਬ ਦੇ ਵਿੱਚ ਤਾਪਮਾਨ ਲਗਾਤਾਰ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਲਗਾਤਾਰ ਵਧਦੇ ਹੋਏ ਤਾਪਮਾਨ ਦੇ ਕਾਰਨ ਪੰਜਾਬ 'ਚ ਇੱਕ ਵਾਰ ਫਿਰ ਤੋਂ ਛੱਤੀ ਡਿਗਰੀ ਦੇ ਆਸ-ਪਾਸ ਤਾਪਮਾਨ ਹੈ ਜੋ ਔਸਤਨ ਤਾਪਮਾਨ ਹੈ ਦਰਜ ਕੀਤਾ ਗਿਆ ਹੈ। ਸੋ ਪੰਜਾਬ ਦੇ ਵਿੱਚ ਤਾਪਮਾਨ ਜੋ ਕਿ ਲਗਾਤਾਰ ਵਧਣ ਦੀ ਸੰਭਾਵਨਾ ਦੱਸੀ ਗਈ ਹੈ। ਅਲਰਟ ਜਾਰੀ ਹੋਣ ਦੇ ਬਾਵਜੂਦ, ਮੌਸਮ ਵਿਭਾਗ ਦੀ ਭਵਿੱਖਬਾਣੀ ਅਤੇ ਸੰਭਾਵਨਾਵਾਂ ਦੇ ਬਾਵਜੂਦ ਪੰਜਾਬ ਦੇ ਵਿੱਚ ਬਰਸਾਤਾਂ ਨੇ ਜੋ ਨਹੀਂ ਪੈ ਰਹੀਆਂ ਅਤੇ ਹੁਣ ਮੌਸਮ ਵਿਭਾਗ ਦੀ ਅਗਲੀ ਭਵਿੱਖਬਾਣੀ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਰਸਾਤ ਹੋਣ ਦੀ ਸੰਭਾਵਨਾ ਹੈ। ਇਸ ਵਾਰ ਦੱਸ ਦਈਏ ਕਿ ਪੰਜਾਬ ਦੇ ਵਿੱਚ ਬਰਸਾਤਾਂ ਬੇਹੱਦ ਘੱਟ ਦਰਜ ਕੀਤੀਆਂ ਗਈਆਂ ਨੇ। ਔਸਤ ਨਾਲੋਂ ਬੇਹੱਦ ਘੱਟ ਬਰਸਾਤਾਂ ਰਿਕਾਰਡ ਹੋਣ ਕਰਕੇ ਪੰਜਾਬ ਦੇ ਵਿੱਚ ਇਸ ਵਕਤ ਜੋ ਗਰਮੀ ਹੈ ਲਗਾਤਾਰ ਵਧਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਲੋਕਾਂ ਨੂੰ ਉਮਸ ਭਰੇ ਮੌਸਮ ਦੇ ਨਾਲ ਵੀ ਜੂਝਣਾ ਪੈ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਨੇ, ਪਰ ਮੌਨਸੂਨ ਦਾ ਸਹੀ ਦਬਾਅ ਨਾ ਬਣਨ ਕਰਕੇ ਜੋ ਮੌਸਮ ਵਿਭਾਗ ਦੀਆਂ ਭਵਿੱਖਬਾਣੀਆਂ ਗਲਤ ਸਾਬਤ ਹੋ ਰਹੀਆਂ ਨੇ, ਯਾਨੀ ਕਿ ਜਿੱਥੇ ਇਲਾਕਿਆਂ ਦੇ ਵਿੱਚ ਮੌਸਮ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਸੀ ਕਿ ਨੱਬੇ ਪ੍ਰਤੀਸ਼ਤ ਮੀਂਹ ਪਵੇਗਾ, ਉਹਨਾਂ ਇਲਾਕਿਆਂ ਦੇ ਵਿੱਚ ਵੀ ਬਰਸਾਤ ਨਹੀਂ ਦੇਖਣ ਨੂੰ ਮਿਲ ਰਿਹਾ। ਯਾਨੀ ਕਿ ਇਸ ਵਾਰ ਮੌਨਸੂਨ ਕੁਝ ਅਜਿਹਾ ਦੇਖਣ ਨੂੰ ਮਿਲ ਰਿਹਾ ਹੈ ਕਿ ਅਨੁਮਾਨ ਦੇ ਬਾਵਜੂਦ ਵੀ, ਜੋ ਅਨੁਮਾਨ ਲਗਾਏ ਜਾਂਦੇ ਨੇ ਕਿ ਇੰਨੇ ਪ੍ਰਤੀਸ਼ਤ, ਇੰਨੇ ਫੀਸਦੀ ਮੀਂਹ ਪੈਣ ਦੀ ਸੰਭਾਵਨਾ ਹੈ, ਉਹਨਾਂ ਦੇ ਬਾਵਜੂਦ ਵੀ ਜੋ ਅਨੁਮਾਨ ਹੈ ਗਲਤ ਸਾਬਤ ਹੋ ਰਹੇ ਨੇ ਅਤੇ ਬਰਸਾਤ ਹੈ ਜੋ ਨਹੀਂ ਹੋ ਰਹੀ, ਜਿਸ ਕਰਕੇ ਪੂਰੇ ਭਾਰਤ ਦੇ ਵਿੱਚ ਦੇਖਿਆ ਜਾਵੇ ਤਾਂ ਪੰਜਾਬ ਇੱਕ ਅਜਿਹੀ ਸਟੇਟ ਬਣ ਗਿਆ ਹੈ ਜਿੱਥੇ ਕਿ ਮੌਨਸੂਨ ਹੈ ਬਹੁਤ ਘੱਟ ਅਸਰ ਦਿਖਾਇਆ ਤੇ ਸੋਕੇ ਦੀ ਤਾਦਾਦ ਤੇ ਦੱਸ ਦਿੱਤਾ ਗਿਆ, ਯਾਨੀ ਕਿ ਲਗਭਗ ਪਿਛਲੇ ਮਹੀਨੇ ਦੇ ਵਿੱਚ ਇੰਨਾ ਘੱਟ ਮੀਂਹ ਪਿਆ ਕਿ ਪੰਜਾਬ ਦੇ ਵਿੱਚ ਲਗਭਗ ਪੰਤਾਲੀ ਫੀਸਦੀ ਘੱਟ ਮੀਂਹ ਦਰਜ ਕੀਤਾ ਗਿਆ ਵਾ, ਅੱਧੋ ਅੱਧ ਮੀਂਹ ਹੈ ਜੋ ਘੱਟ ਦਰਜ ਕੀਤਾ ਗਿਆ ਵਾ। ਸੋ ਇਸ ਮਹੀਨੇ ਦੀ ਗੱਲ ਕਰੀਏ ਤਾਂ ਸ਼ੁਰੂਆਤ ਦੇ ਵਿੱਚ ਇੱਕ ਅਗਸਤ ਨੂੰ ਅੱਛੀ ਸ਼ੁਰੂਆਤ ਹੁੰਦੀ ਹੈ ਬਰਸਾਤ ਦੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਤਾਪਮਾਨ ਵੱਧਦਾ ਹੋਇਆ ਦਿਖਾਈ ਦਿੰਦਾ ਵਾ ਤੇ ਹੁਣ ਤੱਕ ਪੰਜਾਬ ਦੇ ਵਿੱਚ ਵੀ ਜੋ ਮੀਂਹ ਹੈ ਲਗਭਗ ਦਸ ਤੋਂ ਪੰਦਰਾਂ ਫੀਸਦੀ ਘੱਟ ਹੀ ਦਰਜ ਕੀਤੇ ਜਾ ਰਹੇ ਨੇ। ਪੰਜਾਬ ਦੇ ਇਲਾਕਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਸੀ ਅਤੇ ਅਲਰਟ ਜਾਰੀ ਹੋਣ ਦੇ ਬਾਵਜੂਦ ਬਰਸਾਤ ਹੈ ਜੋ ਉਸ ਹਿਸਾਬ ਦੇ ਨਾਲ ਪੈਂਦੀ ਨਹੀਂ ਨਜ਼ਰ ਆਈ ਅਤੇ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਲਈ ਮੌਸਮ ਵਿਭਾਗ ਦੀ ਭਵਿੱਖਬਾਣੀ ਹੈ ਕਿ ਜੋ ਮੌਨਸੂਨ ਹੈ ਜੋ ਜੋ ਹਿਮਾਚਲ ਪ੍ਰਦੇਸ਼ ਦੇ ਸੂਬੇ ਦੇ ਨਾਲ ਦੇ ਗਵਾਂਢੀ ਸੂਬਿਆਂ ਦੇ ਨਾਲ ਲੱਗਦੇ ਜੋ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਹੈ ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅੱਛੀ ਬਰਸਾਤ ਹੋਣ ਦੀ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ। Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੀਂਹ ਨੂੰ ਲੈ ਕੇ ਇੱਕ ਖਾਸ ਅਪਡੇਟ ਦੇ ਨਾਲ ਤੁਹਾਡੇ ਨਾਲ ਜੁੜ ਰਹੇ ਹਾਂ। ਦੱਸ ਦਈਏ ਕਿ ਪੰਜਾਬ ਦੇ ਵਿੱਚ ਬੀਤੀ ਰਾਤ ਕੁਝ ਇਲਾਕਿਆਂ ਦੇ ਵਿੱਚ ਬਰਸਾਤ ਹੈ ਦਰਜ ਕੀਤੀ ਗਈ। ਬਰਸਾਤ ਕਾਫੀ ਘੱਟ ਦਰਜ ਕੀਤੀ ਗਈ, ਯਾਨੀ ਕਿ ਮੌਸਮ ਵਿਭਾਗ ਦੀ ਭਵਿੱਖਬਾਣੀ ਦੇ ਅਨੁਸਾਰ ਜੋ ਸੰਭਾਵਨਾਵਾਂ ਮੌਸਮ ਵਿਭਾਗ ਦੇ ਵੱਲੋਂ, ਉਸ ਹਿਸਾਬ ਦੇ ਨਾਲ ਬਾਰਿਸ਼ ਹੈ ਜੋ ਨਹੀਂ ਹੋ ਪਾਈ, ਯਾਨੀ ਕਿ ਪੰਜਾਬ ਦੇ ਵਿੱਚ ਅਜੇ ਵੀ ਮੌਸਮ ਹੈ ਜੋ ਬੇਹੱਦ ਗਰਮ ਬਣਿਆ ਹੋਇਆ ਹੈ, ਜਿਸ ਕਰਕੇ ਗਰਮੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਮੌਸਮ ਵਿਭਾਗ ਦੇ ਅੰਕੜਿਆਂ ਦੇ ਮੁਤਾਬਕ ਬੀਤੇ ਦਿਨਾਂ ਦੇ ਵਿੱਚ ਬਰਸਾਤ ਸਹੀ ਤਰੀਕੇ ਦੇ ਨਾਲ ਨਾ ਪੈਣ ਕਰਕੇ ਲਗਭਗ ਤਾਪਮਾਨ ਦੇ ਵਿੱਚ ਦੋ ਪੁਆਇੰਟ ਦੋ ਡਿਗਰੀ ਦਾ ਵਾਧਾ ਦਰਜ ਕੀਤਾ ਗਿਆ ਤੇ ਘੱਟ ਤੋਂ ਘੱਟ ਤਾਪਮਾਨ ਦੇ ਵਿੱਚ ਵੀ ਜੋ ਵਾਧਾ ਹੈ ਦਰਜ ਕੀਤਾ ਗਿਆ, ਯਾਨੀ ਕਿ ਬਾਰਿਸ਼ਾਂ ਬਾਰਿਸ਼ਾਂ ਨੇ ਜੋ ਜ਼ਿਆਦਾ ਨਹੀਂ ਪੈ ਰਹੀਆਂ। ਮੌਨਸੂਨ ਪੰਜਾਬ ਦੇ ਵਿੱਚ ਕਾਫੀ ਜੋ ਢਿੱਲਾ ਦਿਖਾਈ ਦੇ ਰਿਹਾ, ਜਿਸ ਕਰਕੇ ਪੰਜਾਬ ਦੇ ਵਿੱਚ ਤਾਪਮਾਨ ਲਗਾਤਾਰ ਵਾਧਾ ਹੋਇਆ ਦਿਖਾਈ ਦੇ ਰਿਹਾ ਹੈ। ਲਗਾਤਾਰ ਵਧਦੇ ਹੋਏ ਤਾਪਮਾਨ ਦੇ ਕਾਰਨ ਪੰਜਾਬ 'ਚ ਇੱਕ ਵਾਰ ਫਿਰ ਤੋਂ ਛੱਤੀ ਡਿਗਰੀ ਦੇ ਆਸ-ਪਾਸ ਤਾਪਮਾਨ ਹੈ ਜੋ ਔਸਤਨ ਤਾਪਮਾਨ ਹੈ ਦਰਜ ਕੀਤਾ ਗਿਆ ਹੈ। ਸੋ ਪੰਜਾਬ ਦੇ ਵਿੱਚ ਤਾਪਮਾਨ ਜੋ ਕਿ ਲਗਾਤਾਰ ਵਧਣ ਦੀ ਸੰਭਾਵਨਾ ਦੱਸੀ ਗਈ ਹੈ। ਅਲਰਟ ਜਾਰੀ ਹੋਣ ਦੇ ਬਾਵਜੂਦ, ਮੌਸਮ ਵਿਭਾਗ ਦੀ ਭਵਿੱਖਬਾਣੀ ਅਤੇ ਸੰਭਾਵਨਾਵਾਂ ਦੇ ਬਾਵਜੂਦ ਪੰਜਾਬ ਦੇ ਵਿੱਚ ਬਰਸਾਤਾਂ ਨੇ ਜੋ ਨਹੀਂ ਪੈ ਰਹੀਆਂ ਅਤੇ ਹੁਣ ਮੌਸਮ ਵਿਭਾਗ ਦੀ ਅਗਲੀ ਭਵਿੱਖਬਾਣੀ ਦੇ ਅਨੁਸਾਰ ਆਉਣ ਵਾਲੇ ਦਿਨਾਂ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਬਰਸਾਤ ਹੋਣ ਦੀ ਸੰਭਾਵਨਾ ਹੈ। ਇਸ ਵਾਰ ਦੱਸ ਦਈਏ ਕਿ ਪੰਜਾਬ ਦੇ ਵਿੱਚ ਬਰਸਾਤਾਂ ਬੇਹੱਦ ਘੱਟ ਦਰਜ ਕੀਤੀਆਂ ਗਈਆਂ ਨੇ। ਔਸਤ ਨਾਲੋਂ ਬੇਹੱਦ ਘੱਟ ਬਰਸਾਤਾਂ ਰਿਕਾਰਡ ਹੋਣ ਕਰਕੇ ਪੰਜਾਬ ਦੇ ਵਿੱਚ ਇਸ ਵਕਤ ਜੋ ਗਰਮੀ ਹੈ ਲਗਾਤਾਰ ਵਧਦੀ ਹੋਈ ਦਿਖਾਈ ਦੇ ਰਹੀ ਹੈ ਅਤੇ ਲੋਕਾਂ ਨੂੰ ਉਮਸ ਭਰੇ ਮੌਸਮ ਦੇ ਨਾਲ ਵੀ ਜੂਝਣਾ ਪੈ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਲਗਾਤਾਰ ਭਵਿੱਖਬਾਣੀਆਂ ਕੀਤੀਆਂ ਜਾ ਰਹੀਆਂ ਨੇ, ਪਰ ਮੌਨਸੂਨ ਦਾ ਸਹੀ ਦਬਾਅ ਨਾ ਬਣਨ ਕਰਕੇ ਜੋ ਮੌਸਮ ਵਿਭਾਗ ਦੀਆਂ ਭਵਿੱਖਬਾਣੀਆਂ ਗਲਤ ਸਾਬਤ ਹੋ ਰਹੀਆਂ ਨੇ, ਯਾਨੀ ਕਿ ਜਿੱਥੇ ਇਲਾਕਿਆਂ ਦੇ ਵਿੱਚ ਮੌਸਮ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਸੀ ਕਿ ਨੱਬੇ ਪ੍ਰਤੀਸ਼ਤ ਮੀਂਹ ਪਵੇਗਾ, ਉਹਨਾਂ ਇਲਾਕਿਆਂ ਦੇ ਵਿੱਚ ਵੀ ਬਰਸਾਤ ਨਹੀਂ ਦੇਖਣ ਨੂੰ ਮਿਲ ਰਿਹਾ। ਯਾਨੀ ਕਿ ਇਸ ਵਾਰ ਮੌਨਸੂਨ ਕੁਝ ਅਜਿਹਾ ਦੇਖਣ ਨੂੰ ਮਿਲ ਰਿਹਾ ਹੈ ਕਿ ਅਨੁਮਾਨ ਦੇ ਬਾਵਜੂਦ ਵੀ, ਜੋ ਅਨੁਮਾਨ ਲਗਾਏ ਜਾਂਦੇ ਨੇ ਕਿ ਇੰਨੇ ਪ੍ਰਤੀਸ਼ਤ, ਇੰਨੇ ਫੀਸਦੀ ਮੀਂਹ ਪੈਣ ਦੀ ਸੰਭਾਵਨਾ ਹੈ, ਉਹਨਾਂ ਦੇ ਬਾਵਜੂਦ ਵੀ ਜੋ ਅਨੁਮਾਨ ਹੈ ਗਲਤ ਸਾਬਤ ਹੋ ਰਹੇ ਨੇ ਅਤੇ ਬਰਸਾਤ ਹੈ ਜੋ ਨਹੀਂ ਹੋ ਰਹੀ, ਜਿਸ ਕਰਕੇ ਪੂਰੇ ਭਾਰਤ ਦੇ ਵਿੱਚ ਦੇਖਿਆ ਜਾਵੇ ਤਾਂ ਪੰਜਾਬ ਇੱਕ ਅਜਿਹੀ ਸਟੇਟ ਬਣ ਗਿਆ ਹੈ ਜਿੱਥੇ ਕਿ ਮੌਨਸੂਨ ਹੈ ਬਹੁਤ ਘੱਟ ਅਸਰ ਦਿਖਾਇਆ ਤੇ ਸੋਕੇ ਦੀ ਤਾਦਾਦ ਤੇ ਦੱਸ ਦਿੱਤਾ ਗਿਆ, ਯਾਨੀ ਕਿ ਲਗਭਗ ਪਿਛਲੇ ਮਹੀਨੇ ਦੇ ਵਿੱਚ ਇੰਨਾ ਘੱਟ ਮੀਂਹ ਪਿਆ ਕਿ ਪੰਜਾਬ ਦੇ ਵਿੱਚ ਲਗਭਗ ਪੰਤਾਲੀ ਫੀਸਦੀ ਘੱਟ ਮੀਂਹ ਦਰਜ ਕੀਤਾ ਗਿਆ ਵਾ, ਅੱਧੋ ਅੱਧ ਮੀਂਹ ਹੈ ਜੋ ਘੱਟ ਦਰਜ ਕੀਤਾ ਗਿਆ ਵਾ। ਸੋ ਇਸ ਮਹੀਨੇ ਦੀ ਗੱਲ ਕਰੀਏ ਤਾਂ ਸ਼ੁਰੂਆਤ ਦੇ ਵਿੱਚ ਇੱਕ ਅਗਸਤ ਨੂੰ ਅੱਛੀ ਸ਼ੁਰੂਆਤ ਹੁੰਦੀ ਹੈ ਬਰਸਾਤ ਦੀ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਤਾਪਮਾਨ ਵਾਧਾ ਹੋਇਆ ਦਿਖਾਈ ਦਿੰਦਾ ਵਾ ਤੇ ਹੁਣ ਤੱਕ ਪੰਜਾਬ ਦੇ ਵਿੱਚ ਵੀ ਜੋ ਮੀਂਹ ਹੈ ਲਗਭਗ ਦਸ ਤੋਂ ਪੰਦਰਾਂ ਫੀਸਦੀ ਘੱਟ ਹੀ ਦਰਜ ਕੀਤੇ ਜਾ ਰਹੇ ਨੇ। ਪੰਜਾਬ ਦੇ ਇਲਾਕਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਸੀ ਅਤੇ ਅਲਰਟ ਜਾਰੀ ਹੋਣ ਦੇ ਬਾਵਜੂਦ ਬਰਸਾਤ ਹੈ ਜੋ ਉਸ ਹਿਸਾਬ ਦੇ ਨਾਲ ਪੈਂਦੀ ਨਹੀਂ ਨਜ਼ਰ ਆਈ। ਅਤੇ ਦੱਸ ਦਈਏ ਕਿ ਆਉਣ ਵਾਲੇ ਦਿਨਾਂ ਦੇ ਲਈ ਮੌਸਮ ਵਿਭਾਗ ਦੀ ਭਵਿੱਖਬਾਣੀ ਹੈ ਕਿ ਜੋ ਮੌਨਸੂਨ ਹੈ ਜੋ ਜੋ ਹਿਮਾਚਲ ਪ੍ਰਦੇਸ਼ ਦੇ ਸੂਬੇ ਦੇ ਨਾਲ ਦੇ ਗਵਾਂਢੀ ਸੂਬਿਆਂ ਦੇ ਨਾਲ ਲੱਗਦੇ ਜੋ ਜ਼ਿਲ੍ਹੇ ਨੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਦੱਸੀ ਗਈ ਹੈ ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅੱਛੀ ਬਰਸਾਤ ਹੋਣ ਦੀ ਭਵਿੱਖਬਾਣੀ ਮੌਸਮ ਵਿਭਾਗ ਦੇ ਵੱਲੋਂ ਕੀਤੀ ਗਈ ਹੈ।